ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਸ਼ਾਮ ਸਿੰਘ ਕੁੰਡਲਸ। ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਆਪਣੇ ਬੱਚਿਆਂ ਨੂੰ ਨਸ਼ਾ ਉਚੇਤ ਰੂਪ ਦੇ ਵਿੱਚ ਕਿਵੇਂ ਦੇ ਦਿੰਦੇ ਹਾਂ ਔਰ ਫਿਰ ਕਿਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖ ਸਕਦੇ ਹਾਂ, ਭਾਵ ਕਿ ਬਚਾ ਸਕਦੇ ਹਾਂ। ਬਚਾਉਣਾ ਅਸੀਂ ਸਾਰੇ ਚਾਹੁੰਦੇ ਹਾਂ, ਕੋਈ ਮਾਤਾ ਪਿਤਾ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਨਸ਼ਾ ਕਰਨ, ਕਿਸੇ ਵੀ ਤਰੀਕੇ ਨਾਲ ਗਲਤ ਸੁਸਾਇਟੀ ਵਿੱਚ ਜਾਣ ਜਾਂ ਆਪਣੇ ਘਰ ਦੀ ਬਰਬਾਦੀ ਕਰ ਲੈਣ। ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਦੀ ਪਰਵਰਿਸ਼ ਕਰਦੇ ਹਾਂ, ਕੁਝ ਗਲਤੀਆਂ ਉਚੇਤ ਰੂਪ ਦੇ ਵਿੱਚ ਕਰ ਲੈਂਦੇ ਹਾਂ, ਜਿਨ੍ਹਾਂ ਦਾ ਖਮਿਆਜ਼ਾ ਸਾਡੀ ਆਉਣ ਵਾਲੀ ਨਸਲ ਵੀ ਭੁਗਤਦੀ ਹੈ ਔਰ ਬੁਢਾਪੇ ਦੇ ਵਿੱਚ ਆ ਕੇ ਸਾਨੂੰ ਵੀ ਫਿਰ ਬਹੁਤ ਦੁਖੀ ਹੋਣਾ ਪੈਂਦਾ, ਰੋਣਾ ਪੈਂਦਾ ਹੈ। ਮੈਂ ਇੱਕ ਛੋਟਾ ਜਿਹਾ ਵਾਕਿਆ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਪਿਛਲੇ ਦਿਨੀ ਸਾਡੇ ਕੋਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਇੱਕ ਵੀਰ ਕੈਪਟਨ ਸਾਹਿਬ ਸੀ, ਜੋ ਫੌਜ ਦੇ ਵਿੱਚੋਂ ਰਿਟਾਇਰਡ ਆਰਮੀ ਆਫੀਸਰ, ਉਹ ਆਪਣੇ ਬੱਚੇ ਨੂੰ ਲੈ ਕੇ ਆਏ। ਉਹਨਾਂ ਦਾ ਬੱਚਾ ਕਈ ਤਰ੍ਹਾਂ ਦੇ ਨਸ਼ੇ ਕਰਦਾ ਸੀ। ਜਦੋਂ ਗੱਲਬਾਤ ਕਰਦੇ ਹਾਂ, ਕਾਉਂਸਲਿੰਗ ਕਰਦੇ ਹਾਂ, ਹਿਸਟਰੀ ਲਿੱਤੀ ਉਹਨਾਂ ਦੀ, ਤਾਂ ਉਹਨਾਂ ਦੇ ਫਾਦਰ ਸਾਹਿਬ, ਕੈਪਟਨ ਸਾਹਿਬ ਦੇ ਫਾਦਰ ਸਾਹਿਬ ਸ਼ਰਾਬ ਪੀਣ ਦੇ ਆਦੀ ਸੀ, ਕਾਫੀ ਸ਼ਰਾਬ ਪੀਂਦੇ ਰਹੇ ਔਰ ਕੈਪਟਨ ਸਾਹਿਬ ਨੇ ਫੌਜ ਦੀ ਨੌਕਰੀ ਕਰਦਿਆਂ ਆਪ ਕੋਈ ਵੀ ਨਸ਼ਾ ਨਹੀਂ ਕੀਤਾ, ਪਰ ਆਪਣੇ ਫਾਦਰ ਸਾਹਿਬ ਨੂੰ ਗਾਹੇ ਬਗਾਹੇ ਜਦੋਂ ਵੀ ਛੁੱਟੀ ਆਉਂਦੇ, ਕੰਟੀਨ ਜਾਂਦੇ ਤਾਂ ਸ਼ਰਾਬ ਲੈ ਕੇ ਆਉਂਦੇ ਔਰ ਘਰੇ ਲਿਆ ਕੇ ਰੈਕ ਦੇ ਵਿੱਚ ਸਜਾ ਕੇ ਰੱਖ ਦਿੰਦੇ। ਮਾਹੌਲ ਥੋੜ੍ਹਾ ਜਿਹਾ ਘਰ ਦੇ ਵਿੱਚ ਸ਼ਰਾਬ ਦਾ ਰਿਹਾ। ਸਮਾਂ ਆਉਣ ਤੇ ਉਹਨਾਂ ਦੇ ਬੱਚੇ ਜਦੋਂ ਬਾਹਰ ਸੁਸਾਇਟੀ ਵਿੱਚ ਦੇਖਦੇ ਜਾਂ ਲੋਕ ਸ਼ਰਾਬ ਪੀਂਦੇ ਆ ਜਾਂ ਦਾਦਾ ਕਦੇ ਕਈ ਵਾਰੀ ਦਾਰੂ ਦੂਰੂ ਪੀਂਦਾ, ਸਾਹਮਣੇ ਪੀਂਦਾ, ਤਾਂ ਬੱਚੇ ਵੀ ਹੌਲੀ ਹੌਲੀ ਚੋਰੀ ਤੋਂ ਉਹ ਦਾਦੇ ਵਾਲੀ ਸ਼ਰਾਬ ਹੈ ਪੀਣ ਲੱਗ ਪਏ। ਵੱਧਦਾ ਵੱਧਦਾ ਕੰਮ ਫਿਰ ਜਦੋਂ ਘਰ ਦੇ ਵਿੱਚ ਖੁੱਲ੍ਹਾ ਮਾਹੌਲ ਮਿਲਦਾ ਹੈ, ਖੁੱਲ੍ਹੀ ਪਈ ਸ਼ਰਾਬ ਮਿਲਦੀ ਹੈ, ਤਾਂ ਬੱਚਿਆਂ ਦੀ ਆਦਤ ਜਿਹੜੀ ਵਿਗੜ ਗਈ। ਇੱਕ ਬੱਚਾ ਉਹਨਾਂ ਦਾ ਸ਼ਰਾਬ ਤੋਂ, ਡੋਡਿਆਂ ਤੋਂ ਹੁੰਦਾ ਹੋਇਆ ਅੱਗੇ ਚਿੱਟੇ ਤੱਕ ਪਹੁੰਚ ਗਿਆ, ਜਿਹੜਾ ਉਹਨਾਂ ਦੇ ਦੱਸਣ ਮੁਤਾਬਕ ਹੁਣ ਘਰ-ਬਾਰ ਵੀ ਛੱਡ ਚੁੱਕਿਆ ਹੈ। ਭਾਵ ਕਿ ਇੰਨੇ ਹਾਲਾਤ ਖਰਾਬ ਉਸ ਬੱਚੇ ਨੇ ਕਰ ਲਿੱਤੇ ਨੇ ਵੀ ਉਹ ਆਪਣੇ ਪੇਰੈਂਟਸ ਦੇ ਕਹਿਣੇ ਤੋਂ ਹੀ ਬਾਹਰ ਹੋ ਗਿਆ, ਬਾਗੀ ਹੋ ਚੁੱਕਾ ਹੈ। ਦੂਸਰਾ ਬੱਚਾ ਵੀ ਉਹਨਾਂ ਦਾ ਕਾਫੀ ਜ਼ਿਆਦਾ ਨਸ਼ਿਆਂ ਦੇ ਵਿੱਚ ਘਿਰ ਚੁੱਕਿਆ, ਜਿਹਨੂੰ ਮੇਰੇ ਕੋਲ ਲੈ ਕੇ ਆਏ ਸੀ ਔਰ ਉਹ ਬੱਚਾ ਉਹਨਾਂ ਦਾ ਉਹਨਾਂ ਨੇ ਬਾਹਰ ਵੀ ਭੇਜਿਆ, 30-35 ਲੱਖ ਰੁਪਇਆ ਲਾਇਆ, ਬਾਹਰ ਜਾ ਕੇ ਵੀ ਉਹ ਨਸ਼ੇ ਪੱਤੇ ਕਰਦਾ ਰਿਹਾ, ਫਿਰ ਉੱਥੋਂ ਬੁਲਾਇਆ, ਹੁਣ ਉਹਨਾਂ ਕੋਲ ਰਹਿੰਦਾ ਹੈ ਔਰ ਇਲਾਜ ਵਾਸਤੇ ਸਾਡੇ ਕੋਲ ਆਏ ਸੀ। ਮੈਨੂੰ ਫੀਡਬੈਕ ਵੀ ਮਿਲੀ ਹੈ ਕਿ ਬੱਚਾ ਠੀਕ ਹੈ, ਪਰ ਕਿਤੇ ਨਾ ਕਿਤੇ ਇਹ ਗੱਲ ਉਹਨਾਂ ਦੇ ਦਾਦਾ ਜੀ ਵੱਲ ਜ਼ਰੂਰ ਜਾਂਦੀ ਹੈ ਕਿ ਉਹਨਾਂ ਦੇ ਦਾਦਾ ਜੀ ਸ਼ਰਾਬ ਪੀਣ ਦੇ ਆਦੀ ਹੋਣ ਕਰਕੇ ਘਰ ਦੇ ਵਿੱਚ ਸ਼ਰਾਬ ਦਾ ਦੌਰ ਚੱਲਦਾ ਸੀ। ਬੱਚੇ ਉਸੇ ਹੀ ਸ਼ਰਾਬ ਨੂੰ ਚੱਕ ਕੇ ਕੈਮੀਕਲ ਨਸ਼ਿਆਂ ਤੱਕ ਪਹੁੰਚ ਗਏ।
ਘਰ ਬਰਬਾਦ ਹੋਣ ਦੀ ਕਗਾਰ ਤੇ ਖੜ੍ਹਾ ਹੈ। ਕੈਪਟਨ ਸਾਹਿਬ ਦੱਸ ਰਹੇ ਸੀ ਕਿ ਮੈਂ ਕਦੇ ਵੀ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਚੱਖਿਆ। ਉਹਨੂੰ ਕਈ ਵਾਰੀ ਕਿਹਾ ਵੀ ਗਿਆ ਦੋਸਤਾਂ ਦੁਆਰਾ, ਮਿੱਤਰਾਂ ਦੁਆਰਾ, ਪਰ ਉਹਨਾਂ ਨੇ ਕਦੇ ਵੀ ਕੋਈ ਨਸ਼ਾ ਨਹੀਂ ਖਾਧਾ। ਪਰ ਉਹਨਾਂ ਦੇ ਬੱਚੇ ਦੋਵੇਂ ਹੀ ਨਸ਼ੇ ਦੀ ਇੰਨੀ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ ਕਿ ਉਹ ਵਿਚਾਰੇ ਆਪ ਹੁਣ ਸਾਰੀ ਜ਼ਿੰਦਗੀ ਦੀ ਕਮਾਈ, ਸਭ ਤੋਂ ਵੱਡੀ ਕਮਾਈ ਕਿਸੇ ਵੀ ਆਦਮੀ ਦੇ ਉਹਦੇ ਬੱਚੇ ਬੱਚੇ ਹੀ ਹੁੰਦੀ ਹੈ। ਪਰ ਉਹਨਾਂ ਦੇ ਬੱਚੇ ਜਦੋਂ ਨਸ਼ਿਆਂ ਵਿੱਚ ਆਉਣ ਕਰਕੇ ਹੁਣ ਬੁਰੀ ਸੰਗਤ ਦੇ ਵਿੱਚ ਪਏ ਨੇ, ਤਾਂ ਉਹ ਪਰਿਵਾਰ ਸਾਰਾ ਹੀ ਬਹੁਤ ਦੁਖੀ ਹੈ। ਸੋ ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਆਪਾਂ ਆਪਣੇ ਬੱਚਿਆਂ ਨੂੰ ਠੀਕ ਰੱਖਣਾ ਹੈ, ਆਪਾਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਕਿਸੇ ਵੀ ਨਸ਼ੇ ਨੂੰ ਟੱਚ ਨਾ ਕਰਨ ਜਾਂ ਕਿਸੇ ਵੀ ਨਸ਼ੇ ਦਾ ਸਵਾਦ ਨਾ ਦੇਖਣ, ਤਾਂ ਸਾਨੂੰ ਆਪ ਵੀ ਇਹ ਨਸ਼ਿਆਂ ਤੋਂ ਦੂਰ ਰਹਿਣ ਦਾ ਪ੍ਰਣ ਕਰਨਾ ਪਵੇਗਾ, ਤਾਂ ਆਪਣੇ ਬੱਚਿਆਂ ਨੂੰ ਆਪਾਂ ਠੀਕ ਰੱਖ ਸਕਦੇ ਹਾਂ। ਨਹੀਂ ਤਾਂ ਸਿਆਣੇ ਕਹਿੰਦੇ, ਮਾਤ ਪਿਤਾ ਵੇ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ। ਸਾਡੇ ਬੱਚੇ ਗਾਹੇ ਬਗਾਹੇ ਜ਼ਰੂਰ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆਉਣਗੇ, ਫਿਰ ਸਾਡੇ ਲਈ, ਸਾਡੇ ਪਰਿਵਾਰ ਲਈ ਇਹ ਚੀਜ਼ਾਂ ਬਹੁਤ ਦੁਖਦਾਇਕ ਹੋ ਜਾਂਦੀਆਂ ਨੇ। ਸ਼ਰਾਬ ਭਾਵੇਂ ਕੋਈ ਬਹੁਤਾ ਮਾੜਾ ਨਸ਼ਾ ਸਾਡੇ ਸਮਾਜ ਦੇ ਵਿੱਚ ਨਹੀਂ ਗਿਣਿਆ ਜਾਂਦਾ, ਪਰ ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਜਿਨ੍ਹਾਂ ਨੇ ਆਪਣੀ ਸਿਹਤ ਬਰਬਾਦ ਕਰ ਲਈ, ਜਿਹੜੇ ਲੋਕ ਆਪਣੇ ਘਰ ਦਾ ਉਜਾੜਾ ਕਰ ਚੁੱਕੇ ਆ, ਉਹਨਾਂ ਦੇ ਬਹੁਤ ਬੁਰੇ ਹਾਲ ਨੇ। ਸੋ ਨਸ਼ਾ ਭਾਵੇਂ ਕੋਈ ਛੋਟਾ ਹੈ, ਫੀਮ ਦਾ ਹੈ, ਡੋਡਿਆਂ ਦਾ ਹੈ, ਸ਼ਰਾਬ ਦਾ ਹੈ, ਜਦੋਂ ਘਰ ਦੇ ਵਿੱਚ ਨਸ਼ੇ ਦਾ ਮਾਹੌਲ ਬਣ ਜਾਂਦਾ ਹੈ ਤਾਂ ਬੱਚਿਆਂ ਤੇ ਬਹੁਤ ਪ੍ਰਭਾਵ ਪੈਂਦਾ ਹੈ। ਸਾਡੇ ਬੱਚੇ ਛੇਤੀ ਹੀ ਇਹਨਾਂ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਨੇ। ਸੋ ਮੈਂ ਚਾਹੁੰਦਾ ਕਿ ਸਾਡੇ ਬੱਚਿਆਂ ਨੂੰ ਦੂਰ ਰੱਖਣ ਵਾਸਤੇ ਸਾਨੂੰ ਆਪ ਪਹਿਲਾਂ ਨਸ਼ਿਆਂ ਤੋਂ ਦੂਰ ਹੋਣਾ ਪਵੇਗਾ, ਫਿਰ ਅਸੀਂ ਆਪਣੇ ਬੱਚਿਆਂ ਨੂੰ ਬਚਾ ਸਕਦੇ ਹਾਂ। ਪਿਛਲੇ ਦਿਨੀਂ ਇੱਕ ਮੇਰੇ ਕੋਲ ਸਬ ਇੰਸਪੈਕਟਰ ਸਾਹਿਬ ਦਾ ਬੇਟਾ ਆਇਆ ਸੀਗਾ। ਉਹ ਪਹਿਲਾਂ ਡੋਡੇ ਖਾਣ ਲੱਗ ਪਿਆ ਸੀ, ਫਿਰ ਚਿੱਟਾ ਪੀਣ ਲੱਗ ਪਿਆ। ਇੰਸਪੈਕਟਰ ਸਾਹਿਬ ਹਾਲਾਂਕਿ ਡੋਡੇ ਆਪ ਨਹੀਂ ਖਾਂਦੇ, ਪਰ ਜਦੋਂ ਪੁਲਿਸ ਰਿਕਵਰੀ ਕਰਦੀ ਆ ਤਾਂ ਕੁਛ ਨਾ ਕੋਈ ਸਮਾਨ ਮਾੜਾ ਮੋਟਾ ਆਪਣੇ ਘਰ ਲੈ ਜਾਂਦੀ ਆ। ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਮੇਰੇ ਫਾਦਰ ਸਾਹਿਬ ਆ ਜਿਹੜੇ ਡੋਡੇ ਘਰ ਲੈ ਕੇ ਰੱਖ ਲੈਂਦੇ ਸੀ ਥੋੜ੍ਹੇ ਬਹੁਤੇ, ਕਿ ਚਲੋ ਕਿਤੇ ਕੰਮ ਆ ਜਾਣਗੇ, ਕਿਸੇ ਨੂੰ ਦੇ ਦਾਂਗੇ। ਇਸ ਤਰ੍ਹਾਂ ਉਹਨਾਂ ਦਾ ਬੇਟਾ ਡੋਡੇ ਖਾਣ ਲੱਗ ਪਿਆ। ਡੋਡਿਆਂ ਤੋਂ ਬਾਅਦ ਫਿਰ ਉਹਨੇ ਤਰੱਕੀ ਕੀਤੀ ਤੇ ਚਿੱਟਾ ਲਾਉਣ ਲੱਗ ਪਿਆ। ਸੋ ਦੋਸਤੋ, ਇਹ ਗੱਲ ਤੁਹਾਡੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਕਿ ਜੇ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਕੋਈ ਪ੍ਰਭਾਵ ਹੈ, ਕੋਈ ਨਸ਼ਾ ਆਪਾਂ ਰੱਖਦੇ ਹਾਂ, ਤਾਂ ਸਾਡੇ ਬੱਚੇ ਉਹ ਤੋਂ ਅਛੂਤਾ ਨਹੀਂ ਰਹਿ ਸਕਦੇ। ਸੋ ਅੱਜ ਲਈ ਇੰਨਾ ਕੁ। ਅਗਲੀ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਾਂਗੇ ਕਿ ਨਸ਼ੇ ਤੋਂ ਕਿਵੇਂ ਬਚਣਾ ਹੈ, ਕਿਵੇਂ ਆਪਣੇ ਬੱਚਿਆਂ ਨੂੰ ਦੂਰ ਰੱਖਣਾ ਹੈ ਔਰ ਕਿਵੇਂ ਜਿਹੜੀ ਜ਼ਿੰਦਗੀ ਹੈ ਸਾਡੀ ਉਹ ਨਸ਼ਿਆਂ ਤੋਂ ਬਚ ਸਕਦੀ ਆ। ਤਦ ਲਈ ਆਪ ਜੀ ਦਾ ਧੰਨਵਾਦ। ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜੇ ਕੋਈ ਤੁਹਾਡੀ ਰਿਕੁਆਇਰਮੈਂਟ ਹੈ, ਤੁਸੀਂ ਆਪਣਾ ਨੰਬਰ ਦੇ ਸਕਦੇ ਹੋ, ਸਾਡੇ ਨਾਲ ਗੱਲ ਕਰ ਸਕਦੇ ਹੋ ਦਿੱਤੇ ਹੋਏ ਨੰਬਰ ਤੇ। ਤਦ ਲਈ ਰੱਬ ਰਾਖਾ, ਧੰਨਵਾਦ ਜੀ।